ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੇ ਵਿੱਚ ਭ੍ਰਸ਼ਟਾਚਾਰ ਅਤੇ ਠੱਗਾ ਠੋਰੀ ਨੂੰ ਖਤਮ ਕਰਨ ਦਾ ਨਾਅਰਾ ਦਿੰਦੇ ਹੋਏ ਸੱਤਾ ਦੇ ਵਿੱਚ ਆਈ ਹੋਈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਆਪਣੇ ਹੀ ਸਰਕਾਰ ਦੇ ਖਿਲਾਫ ਇੱਕ ਤਰ੍ਹਾਂ ਦਾ ਅੱਜ ਮੋਰਚਾ ਖੋਲ੍ਹ ਦਿੱਤਾ ਗਿਆ ਹੈ, ਕਿਉਂਕਿ ਸ਼੍ਰੀ anandpursahib ਦੇ ਵਿੱਚ ਆਮ ਆਦਮੀ ਪਾਰਟੀ ਦੇ ਟਕਸਾਲੀ ਲੀਡਰਾਂ ਵੱਲੋਂ ਬਾਬੂ ਚਮਨ ਲਾਲ ਦੀ ਅਗਵਾਈ ਦੇ ਵਿੱਚ ਇੱਕ ਭ੍ਰਿਸ਼ਟਾਚਾਰੀਆਂ ਦੇ ਖਿਲਾਫ ਇੱਕ ਰੈਲੀ ਕੱਢੀ ਗਈ, ਜੋ ਕਿ ਸ਼੍ਰੀ anandpursahib ਦੇ ਰਵਿਦਾਸ ਚੌਂਕ ਤੋਂ ਸ਼ੁਰੂ ਹੋ ਕੇ ਸ਼੍ਰੀ anandpursahib ਦੇ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਪੂਰੇ ਸ਼ਹਿਰ ਦੇ ਵਿੱਚ ਕੱਢੀ ਗਈ। ਇਸ ਮੌਕੇ ਸੈਂਕੜੇ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਮੌਜੂਦ ਸਨ। ਇਸ ਮੌਕੇ ਵੱਡੀ ਗੱਲ ਵੇਖਣ ਨੂੰ ਇਹ ਮਿਲੀ ਕਿ ਭ੍ਰਸ਼ਟਾਚਾਰ ਦੇ ਖਿਲਾਫ ਕੱਢੀ ਗਈ ਇਸ ਰੈਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਨੁਮਾਇੰਦੇ ਨਹੀਂ ਵੇਖੇ ਗਏ ਜੋ ਅਕਸਰ ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ anandpursahib ਤੋਂ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ ਦੇ ਨਾਲ ਮੌਜੂਦ ਹੁੰਦੇ ਸਨ। ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੇ ਖਿਲਾਫ ਕੱਢੀ ਗਈ ਇਸ ਰੈਲੀ ਦੇ ਵਿੱਚ ਇਹ ਸਾਫ਼ ਹੋ ਗਿਆ ਕਿ ਹਲਕਾ ਸ਼੍ਰੀ anandpursahib ਦੇ ਵਿੱਚ ਆਮ ਆਦਮੀ ਪਾਰਟੀ ਵੀ ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਚਮਨ ਲਾਲ ਬਾਬੂ ਦਾ ਕੀ ਕਹਿਣਾ ਹੈ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਿਧਾਂਤ ਸਾਡਾ ਇਹ ਤਾਂ ਪ੍ਰਿੰਸੀਪਲ ਸਿਧਾਂਤ ਇਹੀ ਹੈ ਕਿ ਭ੍ਰਿਸ਼ਟਾਚਾਰ ਮੁਕਤ ਦੇਸ਼ ਹੋਵੇ। ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਸਰਕਾਰ ਹੈ, ਪਰ ਸਰਕਾਰ ਦੇ ਵਿੱਚ ਦੂਈਆਂ ਸਰਕਾਰਾਂ ਜਿਹੜੇ ਬੰਦੇ ਤੇ ਦੋ ਨੰਬਰੇ ਉਹ ਆ ਵੜੇ ਔਰ ਆ ਕੇ ਉਹਨਾਂ ਨੇ ਇੱਥੇ ਵੀ ਭ੍ਰਿਸ਼ਟਾਚਾਰ ਸ਼ੁਰੂ ਕਰਤਾ। ਜਿਹੜੇ ਸਹੀ ਬੰਦੇ ਤੇ ਉਹ ਕੋਰਨਰ ਕਰਤੇ ਗਏ ਔਰ ਜਿਹੜੇ ਭ੍ਰਿਸ਼ਟਾਚਾਰੀ ਬੰਦੇ ਤੇ ਦੂਈਆਂ ਪਾਰਟੀਆਂ ਦੇ ਉਹ ਆ ਕੇ ਸਾਡੀ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਪੂਰਾ ਭ੍ਰਿਸ਼ਟਾਚਾਰ ਓਨਾ ਹੀ ਨਹੀਂ ਰਿਹਾ, ਉਹ ਤੋਂ ਵੱਧ ਗਿਆ ਹੈ ਔਰ ਇਹ ਬੜੇ ਦੁੱਖ ਦੀ ਗੱਲ ਹੈ। ਇਸ ਕਰਕੇ ਸਾਨੂੰ ਇਹ ਰੈਲੀ ਕਰਨੀ ਪਈ ਔਰ ਭ੍ਰਿਸ਼ਟਾਚਾਰ ਨੇਤਾ ਜਿਹੜੇ ਆ ਮੁਰਦਾਬਾਦ ਕਹਿਣਾ ਪਿਆ, ਕਰਮਚਾਰੀ ਮੁਰਦਾਬਾਦ ਕਹਿਣਾ ਪਿਆ ਔਰ ਇਹ ਜ਼ਰੂਰੀ ਕਹਿਣਾ ਪਿਆ ਕਿਉਂਕਿ ਇਹ ਸ਼ੁਰੂ ਤੋਂ ਜਦ ਤੋਂ ਬਹੱਤਰ ਤਿਹੱਤਰ ਤੋਂ ਇਹ ਭ੍ਰਿਸ਼ਟਾਚਾਰ ਸ਼ੁਰੂ ਹੋਇਆ ਤਾ, ਜਦ ਤੋਂ ਇਹ ਸ਼ੁਰੂ ਹੋਇਆ ਹੈ ਅੱਗੇ ਤੋਂ ਅੱਗੇ ਵੱਧਦਾ ਹੀ ਰਿਹਾ ਔਰ ਅੱਜ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਿਆ ਹੈ। ਇਹ ਦੁੱਖ ਦੀ ਗੱਲ ਹੈ, ਦੁੱਖ ਦੀ ਗੱਲ ਹੈ ਸਾਡੇ ਵਾਸਤੇ ਔਰ ਇਸ ਨੂੰ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਨੂੰ ਖਤਮ ਕਰਨ ਕਰਕੇ ਪਾਰਟੀ ਦੇ ਸਿਧਾਂਤ ਨੂੰ ਸਭ ਤੋਂ ਉੱਪਰ ਲਿਆਉਣ ਵਾਸਤੇ ਕੱਲ੍ਹ ਜੋ ਕੇਜਰੀਵਾਲ ਜੀ ਬਾਹਰ ਆਏ ਔਰ ਇਹੀ ਸਾਰਿਆਂ ਲੀਡਰਾਂ ਨੇ ਵੀ ਉੱਥੇ ਕਿਹਾ ਵੀ ਸਾਡਾ ਮੇਨ ਮਕਸਦ ਹੈ ਭ੍ਰਿਸ਼ਟਾਚਾਰ ਮੁਕਤ ਦੇਸ਼ ਕਰਨਾ ਔਰ ਇਸੇ ਮਕਸਦ ਨੂੰ ਲੈ ਕੇ ਅਸੀਂ ਅੱਜ ਇਹ ਰੈਲੀ ਕੱਢੀ ਹੈ ਔਰ ਮੈਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਬੰਦੇ ਸਾਡੇ ਨਾਲ ਸ਼ਾਮਲ ਹੋਣਗੇ ਔਰ ਇਹ ਲੜਾਈ ਲੰਮੀ ਵੀ ਚਲੀ ਤਾਂ ਲੜਾਂਗੇ। ਅਗਰ ਸਾਨੂੰ ਅੱਗੇ ਜਾ ਕੇ ਹੋਰ ਵੀ ਕੁਰਬਾਨੀਆਂ ਕਰਨੀਆਂ ਪਈਆਂ ਤੱਕ ਦੇਵਾਂਗੇ, ਇਹ ਪਿੱਛੇ ਨਹੀਂ ਹਟਣਾ। ਇਹ ਜਿਹੜਾ ਅੱਜ ਮੌਨ ਅਸੀਂ ਪ੍ਰਦਰਸ਼ਨ ਕੱਢਿਆ ਹੈ, ਲੇਕਿਨ ਕੱਲ੍ਹ ਅਗਰ ਫੇਰ ਵੀ ਇਹਨਾਂ ਲੋਕਾਂ ਨੇ, ਅਧਿਕਾਰੀਆਂ ਨੇ, ਕਰਮਚਾਰੀਆਂ, ਨੇਤਾਵਾਂ ਨੇ ਭ੍ਰਿਸ਼ਟਾਚਾਰ ਨੂੰ ਨਾ ਠੱਲ ਪਾਈ ਤਾਂ ਅਸੀਂ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਵੀ ਲਾਵਾਂਗੇ। ਪਬਲਿਕ ਦਾ ਸਾਥ ਲੈ ਕੇ ਜਿਸ ਪਬਲਿਕ ਤੋਂ, ਜਿਸ ਵੀ ਪਬਲਿਕ ਮੈਨ ਨੂੰ ਕੋਈ ਪੈਸਾ ਮੰਗਦਾ ਹੈ, ਕੋਈ ਰੁਪਈਆ ਮੰਗਦਾ ਹੈ, ਕੋਈ ਵੀ ਕੋਈ ਪਟਵਾਰੀ ਅਧਿਕਾਰੀ ਕੋਈ ਵੀ ਅਗਰ ਰਿਸ਼ਵਤ ਮੰਗਦਾ ਹੈ, ਉਹ ਸਾਨੂੰ ਦੱਸੇ, ਅਸੀਂ ਉਹਦਾ ਨਾਂ ਲੈ ਕੇ ਉਹਦਾ ਮੁਰਦਾਬਾਦ ਜਿੰਦਾਬਾਦ ਕਰਾਂਗੇ ਔਰ ਸ਼ਿਕਾਇਤ ਵੀ ਉੱਪਰ ਕਰਾਂਗੇ। ਯਾਨੀ ਹਰ ਤਰ੍ਹਾਂ ਨਾਲ ਉਹਨੂੰ ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਭ੍ਰਿਸ਼ਟਾਚਾਰੀ ਪਕੜਿਆ ਗਿਆ, ਉਹ ਆਦਮੀ ਕੋਲੋਂ ਤੁਸੀਂ ਪੈਸੇ ਮੰਗ ਲੈਣੇ ਹਜ਼ਾਰਾਂ ਰੁਪਈਏ, ਉਹਦੇ ਕੋਲ ਨਹੀਂ ਹੈ ਔਰ ਉਹਨੇ ਪਤਾ ਨਹੀਂ ਕਿੱਥੋਂ ਲੈ ਕੇ, ਕਿਸ ਤਰ੍ਹਾਂ ਕਰਕੇ ਕਰਜ਼ਾ ਲੈ ਕੇ, ਕਿਸ ਤਰ੍ਹਾਂ ਦੇ ਕੇ, ਆਪਣੇ ਮਨ ਨੂੰ ਦੁਖੀ ਕਰਕੇ, ਇੰਜਣ ਕਰਕੇ ਆਪਣੇ ਮਨ ਨੂੰ, ਤਾਂ ਉਹਨੇ ਉਹਨੇ ਪੈਸੇ ਰਿਸ਼ਵਤ ਦੇਣੀ ਹੈ। ਔਰ ਇਹ ਇੱਕ ਕ੍ਰਾਈਮ ਹੈ ਬਹੁਤ ਭਾਰੀ। ਇਸ ਇਸ ਕ੍ਰਾਈਮ ਨੂੰ ਰੋਕਣ ਵਾਸਤੇ ਵੱਧ ਤੋਂ ਵੱਧ ਸਜ਼ਾ ਭ੍ਰਿਸ਼ਟਾਚਾਰੀਆਂ ਨੂੰ ਦਿੱਤੀ ਜਾਵੇ, ਅਧਿਕਾਰੀਆਂ ਕਰਮਚਾਰੀਆਂ ਨੂੰ, ਔਰ ਨੇਤਾਵੇਂ ਜਿਹੜੇ ਜਿਹੜੇ ਨੇਤਾ ਵੀ ਭ੍ਰਿਸ਼ਟਾਚਾਰ ਕਰਦੇ ਹਨ ਔਰ ਯਾਨੀ ਫੈਲਾਅ ਵੀ ਕਰਦੇ ਆ, ਐਕਸਟਰਾ ਜੋ ਇਹ ਵਧਿਆ ਹੈ ਜੋ ਭ੍ਰਿਸ਼ਟਾਚਾਰ, ਉਹਨਾਂ ਭ੍ਰਿਸ਼ਟਾਚਾਰੀਆਂ ਨੂੰ ਪਾਰਟੀ ਨੇਤਾਵਾਂ ਜੋ ਪਾਰਟੀ ਚੋਂ ਕੱਢਣਾ ਚਾਹੀਦਾ ਔਰ ਉਹ ਦਿਖਣੇ ਨਹੀਂ ਚਾਹੀਦੇ ਪਾਰਟੀ 'ਚ। ਉਹਦਾ ਇੱਕ ਕਿਸਮ ਦੇ ਸਾਡੇ ਵਾਸਤੇ ਵਾਸਤੇ ਤਾਂ ਉਹ ਰਾਖਸ਼ ਹੈ, ਉਹਦਾ ਰਾਵਣ ਹੈ ਸਾਡੇ ਵਾਸਤੇ, ਕਿਉਂਕਿ ਉਹਨਾਂ ਨੇ ਪਾਰਟੀ ਦੇ ਸਿਧਾਂਤਾਂ ਨੂੰ ਕੋਰਨਰ ਕਰਕੇ ਆਪਣੀ ਦੇਸ਼ ਸੇਵਾ ਨੂੰ ਛੱਡ ਕੇ ਪੇਟ ਸੇਵਾ ਵਾਸਤੇ ਹੀ ਉਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਸਾਨੂੰ ਅੱਜ ਇਹ ਰੈਲੀ ਮਜਬੂਰ ਹੋ ਕੇ ਕੱਢਣੀ ਪਈ। ਜੈ ਹਿੰਦ, ਜੈ ਭਾਰਤ।